ਅੱਗਾ ਯਾਰ, ਮੈਂ ਪਿੱਛੇ ਆ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਗੱਲ ਇਹ ਹੈ, ਉਹਨਾਂ ਸ਼ਹੀਦਾਂ ਨੂੰ ਸਲੂਟ ਪ੍ਰਣਾਮ ਹੈ। ਬਹੁਤ ਹੀ ਦੁੱਖ ਭਰੀ ਘਟਨਾ ਹੋਈ ਹੈ ਤੇ ਅੱਜ ਪੂਰੇ ਪੰਜਾਬ ਸਾਡੇ ਪਿਛਲੇ ਕੱਲ੍ਹ ਤੋਂ ਕਾਂਗਰਸ ਪਾਰਟੀ ਤੋਂ ਸਾਡੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਪ੍ਰਧਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਕਾਂਗਰਸ ਪਾਰਟੀ ਵੱਲੋਂ ਪੂਰੇ ਪੰਜਾਬ 'ਚ ਕੈਂਡਲ ਮਾਰਚ ਕੱਢਿਆ ਜਾ ਰਿਹਾ ਉਹਨਾਂ ਨੂੰ ਸਲੂਟ ਕਰਨ ਲਈ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨ ਲਈ। ਇੱਕ ਬਹੁਤ ਹੀ ਦਿਲ ਦਹਿਲਾ ਦੇਣ ਵਾਲੀ ਘਟਨਾ ਹੋਈ ਹੈ। ਪੂਰੀ ਤਰ੍ਹਾਂ ਜਿੱਥੇ ਸਾਨੂੰ ਲੱਗਦਾ ਹੈ ਕੇਂਦਰ ਦੀ ਮੋਦੀ ਸਰਕਾਰ ਹੈ, ਭਾਜਪਾ ਦੀ ਸਰਕਾਰ ਹੈ, ਉਹ ਸੁਰੱਖਿਆ ਦੇਣ ਸਾਡੇ ਲੋਕਾਂ ਨੂੰ ਨਾਕਾਮ। ਮਾਰਚ ਕੱਢਿਆ ਜਾ ਰਿਹਾ, ਜਗ੍ਹਾ ਜਗ੍ਹਾ ਤੇ ਮਾਰਚ ਕੱਢਿਆ ਜਾ ਰਿਹਾ। ਕੀ ਮੰਗ ਕਰ ਰਹੇ ਹੋ ਆਪਣੀ ਪਾਰਟੀ ਵੱਲੋਂ? ਲੋਕਾਂ ਦੀ ਮੰਗ ਕਰ ਰਹੇ ਹੋ? ਜੇਕਰ ਭਾਜਪਾ ਦੀ ਸਰਕਾਰ ਨਾ ਹੁੰਦੀ, ਕਾਂਗਰਸ ਦੀ ਕੋਈ ਹੋਰ ਪਾਰਟੀ ਦੀ ਸਰਕਾਰ ਹੁੰਦੀ, ਹੁਣ ਤੱਕ ਅਸਤੀਫਿਆਂ ਦੀ ਗੱਲ ਆ ਜਾਂਦੀ। ਪਰ ਦੇਖੋ, ਇੱਕ ਇਹੋ ਜਿਹੀ ਮੋਦੀ ਸਰਕਾਰ ਹੈ ਜਿਹਨੇ ਅਜੇ ਤੱਕ ਇਹਦੀ ਕੋਈ ਸਮੂਹਿਕ ਜ਼ਿੰਮੇਵਾਰੀ ਨਹੀਂ ਤੇ ਦੂਜੇ ਪਾਸੇ ਬਿਹਾਰ ਦੇ ਪ੍ਰਦੇਸ਼ ਜਾ ਕੇ ਉਹ ਰੈਲੀਆਂ ਕਰ ਰਹੇ ਨੇ, ਉਹਨਾਂ ਨੂੰ ਇਸ ਦਾ ਕੋਈ ਦੁੱਖ ਨਹੀਂ।
ਦੇਖੋ, ਪਹਿਲਗਾਮ ਦੇ ਵਿੱਚ ਜਿਹੜੀ ਇਹ ਘਟਨਾ ਵਾਪਰੀ ਹੈ, ਪੂਰੇ ਦੇਸ਼ ਦੇ ਲਈ ਹੀ ਬਹੁਤ ਜ਼ਿਆਦਾ ਦਰਦਨਾਕ ਘਟਨਾ, ਜਿਨ੍ਹਾਂ ਨੇ ਸਾਰਿਆਂ ਦੇ ਮਨ ਨੂੰ ਵਲੂੰਧਰ ਕੇ ਰੱਖ ਦਿੱਤਾ। ਸਭ ਤੋਂ ਪਹਿਲਾਂ ਤਾਂ ਅਸੀਂ ਸਾਡੇ ਆਪਣੇ ਪੂਰੇ ਦਿੜ੍ਹਬੇ ਹਲਕੇ ਦੇ ਵਿੱਚ, ਜਿੱਥੇ ਸਾਡੀਆਂ ਪੂਰੀਆਂ ਸਮਾਜਿਕ ਜਥੇਬੰਦੀਆਂ ਸਾਰੀਆਂ, ਦੇਸ਼ ਨੂੰ ਪਿਆਰ ਕਰਨ ਵਾਲਾ ਹਰ ਇੱਕ ਨਾਗਰਿਕ ਅੱਜ ਉੱਥੇ ਬੈਠਾ ਹੈ, ਅਸੀਂ ਉਸ ਪਰਿਵਾਰਾਂ ਦੇ ਨਾਲ ਜਿਹੜੇ ਇਸ ਦੁੱਖ ਦੀ ਘੜੀ ਦਾ ਸ਼ਿਕਾਰ ਹੋਏ ਨੇ, ਉਹਨਾਂ ਦੇ ਨਾਲ ਆਪਣੀ ਸੰਵੇਦਨਾ ਪ੍ਰਗਟ ਕਰਦੇ ਹੋਏ ਇੱਕ ਸੁਨੇਹਾ ਦਿੰਦੇ ਹਾਂ ਕਿ ਗ੍ਰਹਿ ਮੰਤਰਾਲਾ ਜਿਹੜਾ ਕੇਂਦਰੀ ਗ੍ਰਹਿ ਮੰਤਰਾਲਾ, ਉਸ ਦੇ ਉੱਪਰ ਸਖਤ ਤੋਂ ਸਖਤ ਕਦਮ ਨੇ ਜਿਹੜੇ ਉਹ ਚੁੱਕੇ ਜਾਣ, ਤਾਂ ਕਿ ਜਿਹੜੇ ਇਹੋ ਜਿਹੀਆਂ ਅਨਸਰ ਨੇ ਜਿਹੜੇ ਦੇਸ਼ ਦੀ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰਦੇ ਨੇ, ਦੇਸ਼ ਦੀ ਆਪਣੀ ਰਾਸ਼ਟਰੀ ਏਕਤਾ ਨੂੰ ਤੇ ਸਾਡੇ ਭਾਈਚਾਰਕ ਸਾਂਝ ਨੂੰ ਜਿਹੜੀ ਸਦੀਆਂ ਤੋਂ ਚੱਲੀ ਆ ਰਹੀ ਹੈ, ਉਸ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦੇ ਨੇ, ਤਾਂ ਅਜਿਹੇ ਬੇਨਕਾਬ ਚਿਹਰਿਆਂ ਨੂੰ ਸਾਹਮਣੇ ਲਿਆਂਦਾ ਜਾਵੇ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਉਹ ਦਿੱਤੀ ਜਾਵੇ। ਬਿਲਕੁਲ ਜੀ, ਸਾਰਿਆਂ ਦੇ ਜਿਹੜੇ ਅੱਡ ਅੱਡ ਸਾਡੇ ਜ਼ਿਲ੍ਹੇ ਨੇ, ਉਹਨਾਂ ਦੇ ਵਿੱਚ ਵੀ ਅਸੀਂ ਮੰਗ ਪੱਤਰ ਆ ਜਿਹੜਾ ਦੇਵਾਂਗੇ। ਰਾਸ਼ਟਰਪਤੀ ਨੇ ਵੀ ਬਕਾਇਦਾ ਭੇਜਿਆ।
ਜਾਵੇ ਤਾਂ ਕਿ ਇਹਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕਰੀ ਜਾਵੇ, ਕਿਉਂਕਿ ਸਾਡੀ ਜਿਹੜੀ ਧਰਤੀ ਹੈ ਭਾਰਤ ਦੀ, ਇਹ ਇੱਕ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਹੈ, ਜਿੱਥੇ ਅਸੀਂ ਬਾਣੀ ਦੇ ਵਿੱਚ ਪੜ੍ਹਦੇ ਹਾਂ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜੱਗ ਉਪਜਿਆ, ਕੌਣ ਭਲੇ ਕੋ ਮੰਦੇ। ਸਾਡੇ ਹਿੰਦੂ, ਮੁਸਲਿਮ, ਈਸਾਈ ਏਕਤਾ ਜਿਹੜੀ ਹੈ, ਭਾਈਚਾਰਕ ਸਾਂਝ ਹੈ, ਤੇ ਬਹੁਤ ਵੱਡੀ ਚੋਟ ਹੈ ਜਿਹੜੀ ਉਹ ਇਹਨਾਂ ਬੇਈਮਾਨ ਅਨਸਰਾਂ ਨੇ ਮਾਰੀ ਆ। ਤਾਂ ਸਾਡਾ ਪੂਰਾ ਜਿਹੜਾ ਸਮਾਜ ਆ ਅੱਜ ਇਕਜੁੱਟ ਹੋ ਕੇ ਇਹੋ ਜਿਹੀਆਂ ਜਿਹੜੀਆਂ ਕੁਤਾਹੀਆਂ ਕਰਨ ਵਾਲੇ ਲੋਕਾਂ ਦੇ ਵਿਰੁੱਧ ਖੜਾ ਤੇ ਸਰਕਾਰ ਤੋਂ ਮੰਗ ਕਰਦੇ ਆ ਕਿ ਬਹੁਤ ਜਲਦੀ ਇਹਨਾਂ ਅਜਿਹੇ ਅਨਸਰਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦੇ ਕੇ ਉਹਨਾਂ ਦਾ ਇੱਕ ਜਿਹੜਾ ਇੱਕ ਤਰ੍ਹਾਂ ਦਾ ਖਾਤਮਾ ਕੀਤਾ ਜਾਵੇ।
ਦੇਖੋ, ਇਸ ਜਿਹੜੀ ਘਟਨਾ ਇਹ ਵਾਪਰੀ ਆ, ਅਗਰ ਇਹਨੂੰ ਆਪਾਂ ਸ਼ਬਦਾਂ ਦੇ ਰੂਪ ਦੇ ਵਿੱਚ ਬੋਲੀਏ ਤਾਂ ਮੇਰੇ ਖਿਆਲ 'ਚ ਇਹ ਬਿਆਨ ਨਹੀਂ ਹੋ ਸਕਦੀ। ਬਹੁਤ ਵੱਡੀ ਘਟਨਾ, ਕਿਉਂਕਿ ਸਾਡਾ ਜਿਹੜਾ ਭਾਰਤ ਵਰਸ਼ ਹੈ, ਇਹ ਬਿਲਕੁਲ ਸੰਪਰਕ ਇਹੋ ਜਿਹੀਆਂ ਘਟਨਾਵਾਂ ਨੂੰ ਬਿਲਕੁਲ ਵੀ ਕਿਤੇ ਜਗ੍ਹਾ ਨਹੀਂ ਦਿੰਦਾ। ਅਸੀਂ ਸਾਰੇ ਸ਼ਾਂਤੀ ਦੇ ਪ੍ਰਤੀਕ ਅਤੇ ਸ਼ਾਂਤੀ ਚਾਹੁੰਦੇ ਹਾਂ, ਪਰ ਕੁਝ ਸ਼ਰਾਰਤੀ ਅਨਸਰ ਨੇ ਜਿਹੜੇ ਸਾਡੇ ਇਸ ਸਮਾਜ ਨੂੰ ਸ਼ਾਂਤ ਨਹੀਂ ਰਹਿਣ ਦਿੰਦੇ। ਸੋ ਬਹੁਤ ਵੱਡੇ ਦੁੱਖ ਦੀ ਗੱਲ ਆ, ਅਸੀਂ ਅੱਜ ਇੱਥੇ ਇਕੱਠੇ ਹੋ ਕੇ, ਹਾਲਾਂਕਿ ਇਹਦੇ ਵਿੱਚ ਸਾਰੀਆਂ ਰਾਜਨੀਤਿਕ ਪਾਰਟੀਆਂ, ਸਮੁੱਚੇ ਸਮਾਜਿਕ ਭਾਈਚਾਰਾ, ਧਾਰਮਿਕ ਜਥੇਬੰਦੀਆਂ, ਉਸ ਤੋਂ ਸਮਾਜਿਕ ਜਥੇਬੰਦੀਆਂ ਇਕੱਠੀਆਂ ਹੋ ਕੇ, ਜਿਸ ਵੀ ਇਨਸਾਨ ਨੂੰ ਇਸ ਘਟਨਾ ਦਾ ਪਤਾ ਲੱਗਿਆ, ਉਹਦੇ ਦਿਲ ਦੇ ਵਿੱਚ ਇੱਕ ਦਰਦ ਉੱਠਿਆ। ਉਸ ਦਰਦ ਨੂੰ ਨਾ ਸਹਾਰਦੇ ਹੋਏ ਅਸੀਂ ਅੱਜ ਸੜਕਾਂ ਤੇ ਉਤਰੇ ਹਾਂ ਤੇ ਅਸੀਂ ਭਾਰਤ ਸਰਕਾਰ ਤੋਂ, ਅਹ ਰਾਸ਼ਟਰਪਤੀ ਤੋਂ, ਪ੍ਰਧਾਨ ਮੰਤਰੀ ਤੋਂ ਇਹ ਮੰਗ ਚਾਹੁੰਦੇ ਹਾਂ ਕਿ ਜਿਹੜੇ ਵੀ ਲੋਕਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ, ਉਹਨਾਂ ਲੋਕਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਸਾਡਾ ਦੇਸ਼ ਆ ਜਿਹੜਾ ਅਮਨ ਅਮਾਨ ਦੇ ਨਾਲ, ਸ਼ਾਂਤੀ ਨਾਲ ਰਹਿ ਸਕੇ।
ਸਭ ਤੋਂ ਵੱਡੀ ਗੱਲ ਤਾਂ ਇਹ ਜਿਹੜਾ ਸਾਡਾ ਭਾਰਤ ਹੈ, ਭਾਰਤ ਹੈ ਜਿਹੜਾ ਸਰਬ ਧਰਮ ਸੰਗਮ ਦੇਸ਼ ਹੈ। ਸਾਰੇ ਭਾਈਚਾਰੇ ਇਕਜੁੱਟਤਾ ਦੇ ਨਾਲ ਪੂਰੇ ਪਿਆਰ ਨਾਲ ਰਹਿ ਰਹੇ ਨੇ। ਜੋ ਸ਼ਰਾਰਤੀ ਅਨਸਰ ਨੇ ਸਾਡੇ ਦੇਸ਼ ਨੂੰ ਲੰਬ ਬਣਾਉਣ ਵਾਸਤੇ ਇਹ ਕੋਝੀ ਹਰਕਤਾਂ ਕਰਦੇ ਨੇ, ਜੋ ਇਹ ਬਿਲਕੁਲ ਵੀ ਚੱਲਣਗੀਆਂ। ਅਸੀਂ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਤੋਂ ਇਹ ਮੰਗ ਕਰਦੇ ਹਾਂ, ਇਹੋ ਜਿਹੇ ਅੱਤਵਾਦੀਆਂ ਨੂੰ ਮਤਲਬ ਜਲਦ ਤੋਂ ਜਲਦ ਉਹਨੇ ਨੱਥ ਪਾਈ ਜਾਵੇ, ਸਾਡਾ ਭਾਈਚਾਰਕ ਸਾਂਝ ਕਾਇਮ ਰੱਖੀ ਜਾਵੇ। ਬਹੁਤ ਹੀ ਜ਼ਿਆਦਾ ਮੰਦਭਾਗੀ ਘਟਨਾ ਜੋ ਹੋਈ ਹੈ। ਸਾਰੇ ਧਰਮਾਂ ਦੇ ਲੋਕ, ਸਾਰੀਆਂ ਪਾਰਟੀਆਂ ਦੇ ਲੋਕ, ਰਾਜਨੀਤਿਕ ਧਾਰਮਿਕ ਪਾਰਟੀਆਂ ਦੇ ਲੋਕ, ਸਾਰੇ ਭਰਾ ਹਿੰਦੂ, ਮੁਸਲਿਮ, ਸਿੱਖ, ਈਸਾਈ ਅੱਜ ਬਿਲਕੁਲ ਇਕੱਠੇ ਹੋ ਕੇ ਉਹਨਾਂ ਦਾ ਪੁਰਜ਼ੋਰ ਵਿਰੋਧ ਕਰ ਰਹੇ ਹਨ।
ਮਨ ਦੇ ਵਿੱਚ ਬਹੁਤ ਦੁੱਖ ਆ ਜੀ ਕਿ ਅਠਾਈ ਨਿਹੱਥੇ ਜਿਹੜੇ ਸੈਨਾਨੀ ਤੇ ਗਏ, ਉੱਥੇ ਅੱਤਵਾਦੀਆਂ ਵੱਲੋਂ ਸ਼ਹੀਦ ਕਰ ਦਿੱਤੇ ਗਏ। ਲੋਕਾਂ ਦੇ ਮਨਾਂ ਦੇ ਵਿੱਚ ਬਹੁਤ ਦੁੱਖ ਹੈਗਾ। ਉਹਨਾਂ ਦੀ ਆਤਮਾ ਦੀ ਸ਼ਾਂਤੀ ਦੇ ਲਈ ਤੇ ਉਹਨਾਂ ਨੂੰ ਇਨਸਾਫ ਦਿਲਾਉਣ ਦੇ ਲਈ ਅੱਜ ਜਿਹੜਾ ਕੈਂਡਲ ਮਾਰਚ ਆ ਉਹ ਕੱਢਿਆ ਜਾ ਰਿਹਾ। ਇਹਦੇ ਵਿੱਚ ਸਮੂਹ ਧਾਰਮਿਕ ਸੰਸਥਾਵਾਂ, ਵਪਾਰਕ ਸੰਸਥਾਵਾਂ, ਰਾਜਨੀਤਿਕ ਸੰਸਥਾਵਾਂ ਸਾਰੀਆਂ ਇਹਦੇ ਵਿੱਚ ਸ਼ਾਮਲ ਨੇ ਜੀ। ਲੋਕਾਂ ਦੇ ਵਿੱਚ ਬਹੁਤ ਦੁੱਖ ਹੈਗਾ ਵੀ ਉਹਨਾਂ ਨੂੰ ਜਲਦ ਤੋਂ ਜਲਦ ਇਨਸਾਫ ਮਿਲੇ।
ਇਹ ਦੁਰਘਟਨਾ ਬਹੁਤ ਹੀ ਦੁਖਦਾਈ ਹੈ। ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਜੋ ਅਜਿਹੀ ਹੈ ਜੋ ਭਵਿੱਖ ਦੇ ਵਿੱਚ ਘਟਨਾ ਨਾ ਵਾਪਰ ਸਕੇ।